ਮਿੱਤਰੋ, ਅਲੀਸ਼ਾਨ ਬਲੱਡ ਲਾਈਨ ਦੀ ਤੁਹਾਨੂੰ ਮਾਰਵਾੜੀ ਘੋੜੀ ਦਿਖਾਉਣ ਲੱਗਿਆ। ਚੈੱਕ ਕਰੋ ਘੋੜੀ ਤੁਸੀਂ, ਨਖਰਾ ਦੇਖੋ ਘੋੜੀ ਦੇ ਵਿੱਚ ਕਿੰਨਾ, ਤੇ ਤੁਰਦੀ ਤਰਦੀ ਬਹੁਤ ਸੋਹਣਾ, ਨੱਚ ਨੱਚ ਕੇ ਤੁਰਦੀ ਆ ਤੇ ਪੈਰ ਵੀ ਕੱਲਾ ਕੱਲਾ ਚੱਕਦੀ ਆ। ਬਾਈ ਕਹਿੰਦਾ ਰਾਈਡਿੰਗ ਵੀ ਬਹੁਤ ਸੋਹਣੀ ਕਰਾਉਂਦੀ ਆ, ਚਾਲ ਚੂਲ ਦੀ ਬਹੁਤ ਚੰਗੀ ਆ ਘੋੜੀ ਤੇ ਅਲੀਸ਼ਾਨ ਬਲੱਡ ਲਾਈਨ ਦੀ ਆ। ਇਹਦੀ ਡਿਟੇਲ ਆਪਾਂ ਤੁਹਾਨੂੰ ਬਾਕੀ ਸਾਰੀ ਸਾਂਝੀ ਕਰਦੇ ਆ, ਵੀਡੀਓ ਚ ਐਂਡ ਤੱਕ ਬਣੇ ਰਹੋ। ਤੇ ਜੇ ਕੋਈ ਮਿੱਤਰ ਪਿਆਰਾ ਆਪਣੇ ਚੈਨਲ ਤੇ ਐਡ ਲਗਵਾਉਣੀ ਚਾਹੁੰਦਾ, ਆਪਣਾ ਨੰਬਰ ਆ ਜਿਹੜਾ ਵੀਡੀਓ ਦੇ ਐਂਡ ਵਿੱਚ ਦਿੱਤਾ ਹੋਇਆ, ਤੁਸੀਂ ਆਪਣੇ ਨਾਲ ਗੱਲਬਾਤ ਕਰਕੇ ਆਪਣਾ ਜਾਨਵਰ ਆ ਜਿਹੜਾ ਘਰੇ ਬੈਠੇ ਸੇਲ ਕਰਵਾ ਸਕਦੇ ਹੋ। ਗੱਲ ਕਰਦੇ ਆ ਇਸ ਘੋੜੀ ਦੀ ਦੋਸਤੋ, ਅਲੀਸ਼ਾਨ ਬਲੱਡ ਲਾਈਨ ਦੀ ਘੋੜੀ ਆ ਇਹ। ਘੋੜੀ ਦੀ ਹਾਈਟ ਆ ਦੋਸਤੋ ਸੱਠ ਇੰਚ ਤੇ ਇਹਦੀ ਉਮਰ ਆ ਸੱਤ ਸਾਲ, ਸੱਤ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ ਰਾਜ ਅਭਿਸ਼ੇਕ ਘੋੜੇ ਤੋਂ। ਰਾਜ ਅਭਿਸ਼ੇਕ ਘੋੜਾ ਜਿਹੜਾ ਅੱਗੇ ਦੋਸਤੋ ਉਹ ਨਵਰਤਨ ਘੋੜੇ ਦਾ ਬੱਚਾ ਗਾ। ਨਵਰਤਨ ਘੋੜਾ ਜਿਹੜਾ ਫੂਲਮਾਲ ਲਾਈਨ ਦਾ ਘੋੜਾ ਗਾ ਤੇ ਫੂਲਮਾਲ ਲਾਈਨ ਦੀ ਬਲੱਡ ਲਾਈਨ ਦੇ ਘੋੜੇ ਤੋਂ ਇਹ ਗੱਭਣ ਆ। ਅਲੀਸ਼ਾਨ ਬਲੱਡ ਲਾਈਨ ਦੀ ਆਪ ਆ ਘੋੜੀ ਇਹ। ਤੇ ਘੋੜੀ 'ਚ ਨਖਰਾ ਨੁਖਰਾ ਬਹੁਤ ਜ਼ਿਆਦੇ ਆ, ਸੋਹਣੀ ਆ, ਸਾਫ ਸੁਥਰੀ ਘੋੜੀ ਆ ਮਿੱਤਰੋ, ਤੇ ਬਾਲ ਭੌਰੀਆਂ ਦੀ ਬਿਲਕੁਲ ਸਾਫ ਆ। ਤੇ ਜੇ ਕੋਈ ਮਿੱਤਰ ਪਿਆਰਾ ਘੋੜੀ ਖਰੀਦਣ ਦਾ ਚਾਹਵਾਨ ਆ ਤਾਂ ਬਾਈ ਦਾ ਨੰਬਰ ਆ ਜਿਹੜਾ ਆਪਾਂ ਨੇ ਸਕਰੀਨ ਤੇ ਦੇਤਾ, ਤੁਸੀਂ ਬਾਈ ਨਾਲ ਗੱਲਬਾਤ ਕਰ ਲਿਓ। ਪਿੰਡ ਬਾਈ ਦਾ ਕੌੜੀ ਆ ਤੇ ਖੰਨੇ ਦੇ ਕੋਲ ਪੈ ਜਾਂਦਾ ਦੋਸਤੋ ਪਿੰਡ। ਤੇ ਗੱਲਬਾਤ ਕਰਕੇ ਦੇਖ ਕੇ ਤੁਸੀਂ ਜਾ ਕੇ ਦੇਖ ਪਰਖ ਕੇ ਜਿਹੜੀ ਇਹ ਘੋੜੀ ਆ ਖਰੀਦ ਸਕਦੇ ਹੋ। ਸੋਹਣੀ ਸੁਨੱਖੀ ਘੋੜੀ ਆ, ਨਖਰਾ ਨੁਖਰਾ ਬਹੁਤ ਜ਼ਿਆਦਾ ਆ, ਬਾ ਕਮਾਲ ਆ। ਤੇ ਆਪਣਾ ਨੰਬਰ ਚੱਲ ਰਿਹਾ ਸਕਰੀਨ ਤੇ, ਜੇ ਕੋਈ ਮਿੱਤਰ ਪਿਆਰਾ ਐਡ ਲਗਵਾਉਣੀ ਚਾਹੁੰਦਾ ਤਾਂ ਤੁਸੀਂ ਆਪਣੇ ਨਾਲ ਗੱਲਬਾਤ ਕਰ ਲਿਓ। ਵੀਡੀਓ ਸ਼ੇਅਰ ਕਰ ਦਿਓ, ਧੰਨਵਾਦ।